үшін өріңізді ਦੇਖੋ ਜੀ ਪੰਜਾਬ ਸਰਕਾਰ ਨੇ ਤੇ ਮੰਕੇ ਸਮਾਂ ਲਿਆ 4 ਹਫ਼ਤੇ ਦਾ ਫੇਰ 4 ਹਫ਼ਤੇ ਚ ਟੋਲ ਖੋਲ ਕੇ ਦੇਾਂਗੇ ਪਰ ਸਾਨੂੰ ਇਹ ਪਤਾ ਲੱਗਿਆ ਵੀ ਇਹ ਐਨਐਚਏ ਵਾਲੇ ਬਹੁਤੇ ਕਾਲੇ ਆਏ ਤੇ ਅੱਜ ਹੀ ਖੋਲਣ ਨੂੰ ਫਿਰਦੇ ਸੀ ਜਿੱਥੋਂ ਸਾਨੂੰ ਪਤਾ ਲੱਗਿਆ ਸੀ ਤਾਂ ਇਕੱਠੇ ਹੋਏ ਆ ਅਸੀਂ ਆਵਾਜ਼ ਦਿੱਤੀ ਤੁਸੀਂ মিডিਆ ਵਾਲੇ ਸਾਰੇ ਭਰਾਏ ਜੇ ਤੁਸੀਂ ਪਹਿਲਾਂ ਵੀ 16 ਤਰੀਕ ਤੋਂ ਸਾਡੇ ਨਾਲ ਰਹੇ ਜੀ ਤੁਹਾਡਾ ਸਾਰੇ মিডিਆ ਦਾ ਧੰਨਵਾਦ ਪਰ ਕਿਤੇ ਨਾ ਕਿਤੇ ਇਹ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੀਆਂ ਕੰਪਨੀਆਂ ਨੇ ਸੈਂਟਰ ਸਰਕਾਰ ਦੀਆਂ ਇਹ ਇਹ ਚੋਂ ਇਹ ਦੇਖਦੀਆਂ ਨੇ ਵੀ ਸਾਨੂੰ ਗੱਲਬਾਤ ਕਰਨ ਦੀ ਕੋਈ ਲੋੜ ਨਹੀਂ ਗਈ ਸਾਡੇ ਕੋਲੇ ਅਦਾਲਤਾਂ ਹੈਗੀਆਂ ਨੇ ਪਈ ਅਸੀਂ ਅਦਾਲਤ ਦੇ ਵਿੱਚ ਕੇਸ ਲਾਵਾਂਗੇ ਜੱਜ ਵੀ ਸਾਡੇ ਆ ਵਕੀਲ ਵੀ ਸਾਡੇ ਆ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈਗੀ ਕੱਲ ਪੂਰੀ ਬੈਸ ਤੋਂ ਬਾਅਦ ਚ ਵੀ ਪਬਲਿਕ ਹਿੱਟ ਚ ਫੈਸਲਾ ਨਹੀਂ ਆਇਆ ਕਾਰਪੋਰੇਟ ਹੈ ਪਹਿ ਜਿਹੜਾ ਫੈਸਲਾ ਕਾਰਪੋਰੇਟ ਕਢਾਣ ਦੇ ਆ ਕੇ ਚਲੇ ਗਿਆ ਔਰ ਟੋਲ ਖੋਲਣ ਦੇ ਪਰ ਅਸੀਂ ਕਹਿੰਨੇ ਆ ਵੀ ਜਿੰਨਾ ਚਿਰ ਅਸੀਂ ਇੱਥੇ ਬੈਠੇ ਆ ਅਸੀਂ ਇਹ ਟੋਲ ਨਹੀਂ ਚਲਣ ਦਿਆਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਹ ਟੋਲ ਨਹੀਂ ਚੱਲੂਗਾ ਅਸੀਂ ਕਹਿੰਨੇ ਟੋਲ ਚਲਾਓ ਪਰ ਸਾਡੀਆਂ ਮੰਗਾਂ ਪੂਰੀਆਂ ਕਰੋ ਫਿਰ ਚਲਾਓ ਪੰਜ ਗੱਲ ਕਰੀ ਅਗਲੇ ਰੰਤ ਦੀ ਕੀ ਹੋएगी ਜੇ ਆਪਾਂ ਗੱਲ ਕਰੀ ਲੋਕਾਂ ਜਿਹੜਾ ਕਰੋੜਾ ਟੈਕਸ ਵਿੱਚ ਆ ਦੇਖੋ ਤੁਹਾਡੇ ਇਤਿਹਾਸ ਦੀ ਗੱਲ ਕਰਦੇ ਆ ਇਹ ਟੈਕਸ ਜਿਹੜਾ ਬਚਿਆ ਅਸੀਂ ਕਹਿੰਨੇ ਆ ਵੀ ਜਦੋਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਦੇ ਰਹੇ ਆ ਚਾਹੇ ਉਹ ਪ੍ਰਾਈਵੇਟ ਦੇ ਰਹੇ ਆ ਚਾਹੇ ਉਹ ਸਰਕਾਰ ਦੇ ਪੱਕੇ ਪ੍ਰਾਪਰਟੀ ਟੈਕਸ ਆ ਦੂਜੇ ਤੀਜੇ ਜਿੰਨੇ 64 ਤਰ੍ਹਾਂ ਦਾ ਟੈਕਸ ਦੇ ਕੇ ਆਈ ਸਰਕਾਰ ਨੂੰ 20 ਲੱਖ ਕਰੋੜ ਰੁਪਈਆ ਸਾਲ ਦਾ ਇਕੱਠਾ ਕਰਕੇ ਦੇਨੇ ਸਾਡਾ ਪੈਸਾ ਜਾ ਕਿੱਥੇ ਰਿਹਾ ਸਾਡੇ ਪੈਸੇ ਦਾ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਉਹ ਪੈਸਾ ਇੰਨਾ ਜਿਹੜਾ ਇਹ ਜਾਂਦਾ ਕਿੱਥੇ ਆ ਔਰ ਇਹਨਾਂ ਦੇ ਮੰਤਰੀਆਂ ਦੇ ਜਵਾਬ ਸਾਡੇ ਪੈਸਿਆਂ ਤੇ ਐਸ਼ ਕਰਦੇ ਅਸੀਂ ਮਰ ਮਰ ਕੇ ਪੈਸਾ ਕਮਾਉਂਦੇ ਆ ਕੋਈ ਹਾਲ ਵਾਹਦਾ ਕੋਈ ਖੇਤੀ ਚ ਕੰਮ ਕਰਦਾ ਕੋਈ ਮਜ਼ਦੂਰੀ ਕਰਦਾ ਕੋਈ ਡਰਾਈਵਰੀ ਕਰਦਾ ਸੜਕਾਂ ਤੇ ਤੇ ਇਹ ਇਹਨਾਂ ਨੂੰ ਅਸੀਂ ਲੁੱਟ ਖੋਟ ਦੇ ਅੱਡੇ ਬਣਾ ਰੱਖੇ ਆ ਟੋਲ ਪਲਾਜ਼ੇ ਨਹੀਂ ਇਹ ਲੁੱਟ ਦੇ ਅੱਡੇ ਨੇ ਇਹ ਸਾਡੀ ਲੁੱਟ ਹੋ ਰਹੀ ਏ ਇੱਥੇ ਅਸੀਂ ਇਹ ਲੁੱਟ ਬੰਦ ਕਰਾਉਣੀ ਆ ਅਸੀਂ ਆਮ ਜਨਤਾ ਨੂੰ ਕਹਿੰਨੇ ਜਾਗੋ ਜਾਗੋ ਉੱਠੋ ਇਹਨਾਂ ਦਾ ਤਾਕਤਾ ਪਲਟਿਏ ਇਹ ਜਿਹੜੀ ਲੋਟਰਾ ਇਹਨੂੰ ਬੰਦ ਕਰੀਏ ਪੱਕੇ ਤੌਰ ਤੇ ਬਹਿਣਾ ਪਿਆ ਤਾਂ ਵੀ ਬੈਠਾਂਗੇ ਪਰ ਕਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ ਅਸੀਂ ਟੋਲ ਨਹੀਂ ਚਲਾਉਣ ਦੇਣਾ ਸਾਡੀ ਰਣਨੀਤੀ ਇਹੀ ਆ ਚਾਹੇ ਜਨ ਵੀ ਤੇ ਬਹਿਣਾ ਪਵੇ ਚਾਹੇ ਨਾ ਬੈਠੀਏ ਪਰ ਇਹ ਟੋਲ ਨਹੀਂ ਚੱਲਣ ਦਿੰਦੇ ਦੇਖੋ ਜੀ 16 ਤਰੀਕ ਤੋਂ ਜਿਹੜਾ ਧਰਨਾ ਨਿਰੰਤਰ ਚੱਲ ਰਿਹਾ ਵਾ ਔਰ ਇਹ ਜਾਰੀ ਆ ਕਿਉਂਕਿ ਜਿਹੜੇ ਜਥੇਬੰਦੀ ਵੱਲੋਂ ਜਿਹੜੇ ਸਾਡੇ ਨਿਸ਼ਾਨ ਲਾਏ ਗਏ ਨੇ ਇਹ ਸਾਡੇ ਪੱਕੇ ਤੌਰ ਤੇ ਲੱਗੇ ਹੋਏ ਆ ਇਹ ਸਾਡੀ ਹਾਜ਼ਰੀ ਸਮਝੋ ਤੁਸੀਂ ਔਰ ਜੇ ਪੱਕੇ ਤੌਰ ਤੇ ਸਾਨੂੰ ਵੀ ਬਹਿਣਾ ਪਿਆ ਤਾਂ ਅਸੀਂ ਅੱਜ ਮੀਟਿੰਗ ਕਰਾਂਗੇ ਅਸੀਂ ਪੱਕੇ ਤੌਰ ਤੇ ਬੈਠਾਂਗੇ ਪਰ ਜਿਹੜੀ ਆ ਤੱਕੇਸ਼ਾਈ ਚੱਲ ਰਹੀ ਹੈ ਅਸੀਂ ਪੂਰੀ ਨਹੀਂ ਹੋਣ ਦਵਾਂਗੇ ਅਸੀਂ ਇਹ ਸੜਕਾਂ ਤੇ ਹੀ ਬੈਠੇ ਹੀ ਤਾਂ ਆਂ ਜੇ ਸਾਡੀ ਨਿਆਲੇ ਅਦਾਲਤ ਗੱਲਾਂ ਨਹੀਂ ਗੱਲ ਸਾਡੀ ਸੁਣ ਲਵੇ ਤਾਂ ਸਾਨੂੰ ਸੜਕਾਂ ਤੇ ਬਹਿਣ ਦੀ ਲੋੜ ਹੀ ਨਾ ਪਵੇ ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਮਤਲਬ ਨਿਆਲੇ ਹੋ ਗਈ ਆ ਜਿਹੜੇ ਕੋਰਟ ਨੇ ਇਹਨਾਂ ਦੇ ਵੀ ਧੌਣ ਚ ਕੀਲਾ ਤਾਂ ਹੀ ਫਸਿਆ ਹੋਇਆ ਐਨਐਚਏ ਵਾਲਿਆਂ ਦੀ ਇਹਨਾਂ ਨੂੰ ਪਤਾ ਵੀ ਜਿਹੜੇ ਕਾਰਪੋਰੇਟ ਘਰਾਣੇ ਆ ਇਹ ਕੋਟਾਂ ਦੇ ਵਿੱਚ ਜਾਣਗੇ ਤੇ ਸਾਡੀ ਸੁਣਵਾਈ ਹੋਊਗੀ ਤੇ ਟੋਲ ਪਲਾਜ਼ੇ ਚੱਲ ਜਾਣਗੇ ਤੇ ਤੁਸੀਂ ਇਹ ਗੱਲ ਲਿਖੋ ਲੋਕੀ ਲੋਕੀ ਦਾ ਚਾਹੁੰਦੇ ਆ ਜਾਂ ਰੋਡ ਟੈਕਸ ਤੇ ਜਾਂ ਟੋਲ ਟੈਕਸ ਜਾਂ ਤਾਂ ਸਰਕਾਰ ਰੋਡ ਟੈਕਸ ਲੈ ਲਵੇ ਤੇ ਜਾਂ ਟੋਲ ਟੈਕਸ ਲੈ ਲਵੇ ਇਹ ਸਰਕਾਰ ਡਿਸਾਈਡ ਕਰੇ ਵੀ ਇਹਨੇ ਲੈਣਾ ਕੀ ਆ ਇਹ ਜਿਹੜੇ ਟੈਕਸ ਤੇ ਟੈਕਸ ਠੋਕੀ ਜਾਂਦੀ ਆ ਲੋਕਾਂ ਤੇ ਇਹ ਅਸੀਂ ਕੰਮ ਨਹੀਂ ਚੱਲਣ ਦਵਾਗੇ ਇਹ ਜਿਹੜਾ ਗਵਨ ਹੋ ਰਿਹਾ ਵੱਡੇ ਲੈਵਲ ਤੇ ਜਿਹੜੇ ਕਾਰਪੋਰੇਟ ਘਰਾਣਾ ਦੇ ਵਿਆਹ ਹੋ ਰਹੇ ਨੇ ਕਰੋੜਾ ਕਰੋੜਾ ਦੀਆਂ ਜਿਹੜੀਆਂ ਘੜੀਆਂ ਦਿੱਤੀਆਂ ਜਾ ਰਹੀਆਂ ਨੇ ਇਹ ਸਰਕਾਰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਪੁੱਛਦੀ ਇਹ ਸਵਾਲ ਇਹ ਜਿਹੜੇ ਸਾਡੇ ਕਿਸਾਨ ਨੇ ਗਰਮੀ ਚ ਹਲ ਪਾਉਂਦੇ ਆ ਉਹ ਜਿਹੜੇ ਮਜ਼ਦੂਰ ਆ ਕੰਮ ਕਰਦੇ ਆ ਜਿਹੜੇ ਸਾਡੇ ਡਰਾਈਵਰ ਵੀਰ ਆ ਉਹ ਗੱਡੀਆਂ ਚਲਾਉਂਦੇ ਆ ਦਿਹਾੜੀਆਂ ਕਰਦੇ ਆ ਉਹ ਪੈਸਾ ਇਹ ਇੱਥੇ ਲੁੱਟਖੁੱਟ ਕਰਕੇ ਉਹਨਾਂ ਦੀ ਜੇਬਾਂ ਚ ਪਾ ਰਹੇ ਨੇ ਤੇ ਜਿਹੜੀ ਨਿਆਲੇ ਆ ਇਹ ਵੀ ਇਹ ਵੀ ਫਿਰ ਮੈਂ ਤਾਂ ਕਹਣਾ ਵੀ ਨਿਆਲੇ ਵੀ ਨਿਆਂ ਨਹੀਂ ਕਰ ਰਿਹਾ ਅਸੀਂ ਜਦ ਕਿਸੇ ਨਾਲ ਕੋਈ ਪੰਗਾ ਪੈਂਦਾ ਨਾ ਤਾਂ ਲੋਕੀ ਇਹ ਕਹਿ ਦਿੰਦੇ ਆ ਵੀ ਅਸੀਂ ਆਈ ਵਿਲ ਸੀ ਯੂ ਇਨ ਕੋਰਟ ਤੇ ਜੇ ਇਹ ਕੋਰਟ ਦੇ ਹਾਲਾਤ ਇਹ ਜੇ ਹੋ ਗਏ ਤੇ ਉਹ ਦਿਨ ਦੂਰ ਨਹੀਂ ਵੀ ਲੋਕਾਂ ਨੇ ਕੋਟਾਂ ਤੋਂ ਵੀ ਲੋਕਾਂ ਦਾ ਵਿਸ਼ਵਾਸ ਟੋਟਲ ਤੌਰ ਤੇ ਉੱਠ ਜਾਏਗਾ। ਹੋਰ ਦੀ ਗੱਲ ਇਹ ਕਿਹਾ ਸੀ ਕਿ ਅਸੀਂ ਇੱਕ ਐਪਲੀਕੇਸ਼ਨ ਵੀ ਪਾਈ ਹੈ ਜਿਹਦੇ ਵੀ ਜਿਵੇਂ ਸਾਨੂੰ ਕਾਟੀ ਬਣਾਇਆ ਜਾਵੇ। ਉਹਦੀ ਵੀ ਜੀ ਕੀ ਕਿਹਾ ਗਿਆ ਸੀ? ਕੋਰਟ ਨੇ ਜੀ ਉਹਦਣ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ। ਉਹਨਾਂ ਨੇ ਸਾਨੂੰ ਕਿਹਾ ਵੱਖਰੇ ਤੌਰ ਤੇ ਤੁਸੀਂ ਆਪ ਦੀ ਦੈਰ ਕਰ ਲਓ। ਵੀ ਤੁਸੀਂ ਆਪਣਾ ਪੱਖ ਰੱਖਣਾ ਰੱਖ ਸਕਦੇ ਹੋ ਤੁਸੀਂ ਰੱਖੋ। ਪਰ ਉਹ ਬਗੈਰ ਪੱਕ ਸੁਣੇ ਉਹਨਾਂ ਨੇ ਐਲਾਨ ਕਰਤਾ ਵੀ ਤੁਸੀਂ ਟੋਲ ਟੈਕਸ ਚ ਲਾ ਦਿਓ। ਟੋਲ ਟੈਕਸ ਦਾ ਇਹ ਚੱਲਣਾ ਤਾਂ ਚਾਹੀਦਾ ਇਹ ਪੱਕ ਸਾਡਾ ਸੁਣ ਕੇ। ਇਹ ਸੁਣ ਫੈਸਲਾ ਲੈਣ ਫੇਰ ਚਲਾਉਣ ਇਹ ਤਾਂ ਫਿਰ ਪੱਕੇ ਤੌਰ ਤੇ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਇਹ ਤਾਂ ਫਿਰ ਕਾਰਪੋਰੇਟ ਘਰਾਣੇ ਦੀ ਗੱਲ ਹੀ ਸੁਣ ਰਹੀ ਆ ਜਿਹੜੀ ਕਹਿੰਦੀ ਆ ਵੀ ਹਾਂ ਆ ਤੁਹਾਨੂੰ ਦਿੱਤੇ ਜੀ ਮਹੀਨਾ ਦਿੱਤਾ ਪ੍ਰਸ਼ਾਸਨ ਕਹਿੰਦਾ ਵੀ ਮਹੀਨੇ ਦੇ ਵਿੱਚ ਤੁਸੀਂ ਆਪ ਦਾ ਟੋਲ ਪਲਾਜਾ ਚਲਾ ਦਿਓ ਬਗੈਰ ਪੱਕ ਸੁਣੇ ਕੋਈ ਫੈਸਲਾ ਦੇ ਦੇਵੇ ਤਾਂ ਆਪਾਂ ਮੰਨਾਂਗੇ ਉਹ ਚੀਜ਼ ਨੂੰ ਆਪਾਂ ਕਵਾਂਗੇ ਵੀ ਧੱਕਾ ਹੋ ਰਿਹਾ ਔਰ ਅਸੀਂ ਇਹ ਬਿਲਕੁਲ ਧੱਕਾ ਹੋਣ ਨਹੀਂ ਦੇਵਾਂਗੇ ਅਸੀਂ ਇਹ ਤੇ ਸੜਕਾਂ ਤੇ ਬੈਠੇ ਆ ਤੇ ਸਾਰੇ ਲੋਕ ਸਾਡੇ ਨਾਲ ਨੇ ਔਰ ਅਸੀਂ ਇੱਥੇ ਸੜਕਾਂ ਤੇ ਬੈਠਾਂਗੇ। ਜਾਨੀ ਗੱਲ ਕਰੀਏ ਜੇ ਆਪਾਂ ਗੱਲ ਕਰੀਏ ਜਿੱਥੇ ਬੰਦੀਆਂ ਅੱਜ 40 ਦਿਨ ਹੋ ਗਿਆ ਕੱਢੋ ਪੱਗ। ਜੇ ਆਪਾਂ ਗੱਲ ਕਰੀਏ ਮਾਨਿਪੁਰ ਦੇ ਜਿਹੜਾ ਆਰਡਰ ਜਿਹੜਾ ਆਰਡਰ ਦਿੱਤੇਗੇ ਖੋਲਣ ਦੇ ਤੇ ਮਤਲਬ ਜਿੱਥੇ ਬੰਦੀਆਂ ਉਹਨਾਂ ਦੇ ਕੈਂਸਲ ਸੀ ਕਰਤੀ ਕਰਨੀਆਂ ਜਿਹੜਾ ਅੱਜ ਫਿਰ ਟੋਲ ਉੱਤੇ ਖੜਾ ਹੋਣਾ। ਦੇਖੋ ਜੀ ਜਥੇ ਬੰਦੀਆਂ ਨੂੰ ਰੋੜਾ ਤੇ ਲੋਕਾਂ ਨੂੰ ਸੜਕਾਂ ਤੇ ਕਿਉਂ ਬੈਣਾ ਪਿਆ? ਕਿਉਂਕਿ ਨਿਆਂਇਲਾਏ ਤੋਂ ਲੋਕਾਂ ਦਾ ਵਿਸ਼ਵਾਸ ਉੱਟ ਗਿਆ। ਔਰ ਆਪਾਂ ਦੇਖ ਹੀ ਰਹੇ ਹਾਂ ਬਗੈਰ ਕੋਈ ਦਲੀਲ ਸੁਣੇ ਫੈਸਲਾ ਦੇਣਾ ਕੋਰਟ ਦਾ ਮੈਂ ਕਹਿੰਦਾ ਵੀ ਇਹ ਤਾਂ ਸਾਫ਼ ਹੀ ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਕਿਹੜੇ ਕਾਰਪੋਰੇਟ ਘਰਾਣੇ ਦੀ ਸੁਣਵਾਈ ਕਰ ਰਹੀ ਆ ਔਰ ਇਹ ੱੱਕਾ ਹੋ ਰਿਹਾ ਨਿਰੰਤਰ ਔਰ ਤੁਸੀਂ ਇਹ ਗੱਲ ਜ਼ਰੂਰ ਲਿਖਿਓ ਵੀ ਜਾਂ ਟੋਲ ਟੈਕਸ ਤੇ ਜਾਂ ਰੋਡ ਟੈਕਸ ਇਹ ਗੱਲ ਜ਼ਰੂਰ ਹੋਣੀ ਚਾਹੀਦੀ ਆ ਰੋਡ ਟੈਕਸ ਵੀ ਠੋਪੀ ਤੁਰੇ ਆਉਂਦੇ ਆ ਕਮਰਸ਼ੀਅਲ ਗੱਡੀਆਂ ਦੇ ਟੈਕਸ ੱਡ ਲਈ ਜਾਂਦੇ ਆ ਕਮਰਸ਼ੀਅਲ ਗੱਡੀਆਂ ਨੂੰ ਟੋਲ ਟੈਕਸ ੱਡ ਪਾਈ ਜਾਂਦੇ ਆ ਅੱਜ ਤੋਂ ਵਾਰੀ ਤੇ ਕਰਨਾ ਜਾਰੀ ਰਿਹਾ ਹੈ ਸਾਡੀ ਮੀਟਿੰਗ ਸਾਡਾ ਧਰਨਾ ਤਾਂ ਦੇਖੋ ਜੀ 16 ਤਰੀਕ ਤੋਂ ਜਾਰੀ ਆ ਔਰ ਇਹ ਜਾਰੀ ਰਹੂਗਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੇ ਕਹਿੰਦੇ ਆ ਨਾ ਵੀ ਟੋਲ ਪਲਾਇਆ ਚਲਾਵਾਂਗੇ ਤਾਂ ਇਹ ਚਲਾ ਕੇ ਦਿਖਾਉਣ ਅਸੀਂ ਆਵਾਂਗੇ ਇੱਥੇ ਖੜ੍ਹਾਂਗੇ ਅਸੀਂ